ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 11:30 ਵਜੇ। ਠੀਕ ਆ ਬਾਈ, ਮੈਂ ਉੱਠਣ ਸਾਰ ਲਾਈਟਾਂ ਲੂਟਾਂ ਬੁਝਾਈਏ ਪਹਿਲਾਂ ਤਾਂ। ਤੇ ਬਸ ਠੀਕ ਹੈ, ਲਾਈਟਾਂ ਲੂਟਾਂ ਬੁਝਾਉਣੀਆਂ ਔਰ ਬੱਚਿਆਂ ਬੁੱਚਿਆਂ ਦਾ ਨਿਗਾਹ ਮਾਰ ਲਾਂਗੇ। ਉਧਰ ਜਿਹੜੇ ਬੈਠੇ ਛੋਲੇ ਛਾਲੇ ਭਿਉਂਦੇ ਨੂੰ, ਜਿਹੜੇ ਨੇ ਨਾ ਖਾਧੇ ਨੂੰ ਛੋਲੇ ਦੇ ਦਿਆਂਗੇ, ਜੇ ਉਹ ਕੰਮ ਧੰਦੇ ਆਹੀ ਆ, ਹੋਰ ਕੀ ਆ ਆਪਣੇ ਕੋਲੇ। ਹਾਂਜੀ ਮੇਰੇ ਦੋਸਤੋ, ਇੱਧਰਲੀ ਵੀ ਲਾਈਟ ਲੂਟ ਬੁਝਾ ਦਈਏ ਭਾਈ, ਪਰ ਇੱਧਰ ਤਾਂ ਬੁਝਾ ਹੀ ਦਿੱਤੀ। ਹਾਂ ਚਲੋ, ਇੱਕ ਹੋਰ ਕੰਮ ਗਲਤ ਹੋ ਗਿਆ ਬਈ ਸੱਚ, ਬੱਚਾ ਮਰ ਗਿਆ ਬਈ ਜਿਹੜਾ ਆਪਾਂ ਬਚਾਇਆ ਸੀਗਾ ਹਨਾ। ਰਾਤ ਸਹੀ ਸੀਗਾ, ਤੜਕੇ ਵੇਖਿਆ ਤਾਂ ਹੁਣ ਮਰਿਆ ਪਿਆ। ਚਲੋ ਕੋਈ ਨਾ ਬਈ, ਇਹਨੂੰ ਵੀ ਨੱਪ ਦਿਆਂਗੇ, ਆ ਕੇ ਨੱਪਦੇ ਆ ਇਹਨੂੰ ਆਪਾਂ, ਕਹੀ ਕੋਈ ਚੱਕ ਲਾਂਗੇ ਘਰੋਂ। ਹੋਇਆ ਤਾਂ ਮਾੜਾ ਹੀ ਆ, ਪਰ ਮਰਨ ਦਾ ਹੱਕ ਨਹੀਂ ਸੀ। ਇਹਤੋਂ ਵੱਧ ਡੈਮੇਜ ਬੱਚੇ ਹਨਾ, ਇਹਤੋਂ ਵੱਧ ਜ਼ਿਆਦਾ ਇੰਜਰੀਆਂ ਵਾਲੇ, ਜ਼ਿਆਦਾ ਜ਼ਖਮੀ ਬੱਚੇ ਵੀ ਬਚ ਜਾਂਦੇ ਆ। ਇਹਦੇ ਤਾਂ ਐਡਾ ਕੋਈ ਸੱਟ ਵੀ ਨਹੀਂ ਵੱਜੀ, ਇਹ ਪਤਾ ਨਹੀਂ ਕਿਉਂ ਮਰ ਗਿਆ ਯਾਰ। ਸਮਝੋਂ ਬਾਹਰ ਹੋਈ ਗੱਲ ਮੇਰੇ ਤਾਂ। ਚਲੋ ਕੋਈ ਗੱਲ ਨਹੀਂ। ਹਾਂਜੀ ਮੇਰੇ ਦੋਸਤੋ, ਚੱਲੇ ਆ ਜੀ ਮਾੜਾ ਜਿਹਾ ਕੰਮ, ਠੀਕ ਹੈ। ਬੜੇ ਦਿਨਾਂ ਬਾਅਦ ਝੋਟਾ ਬਾਹਰ ਕੱਢਿਆ ਜਾ ਆਪਣਾ ਵਿਦ ਸਟਿੰਗ। ਤੇ ਓਕੇ ਆ, ਬਸ ਠੀਕ ਆ। ਮੈਂ ਇੱਧਰ ਜਾ ਕੇ ਆਉਣਾ ਬਾਈ ਯਾਰ ਆਪਣਾ ਔਲਖ ਕੰਨੀ, ਔਲਖ ਮਲੋਟਾਂ ਕਹਿੰਦੇ, ਉਹ ਮਲੋਟ ਆਖੀ ਨਾ, ਔਲਖ ਮਲੋਟ ਕੰਨੀ ਜੀ। ਤੇ ਚਲੋ ਬਾਬਿਓ, ਕਰਾਂ ਛੇਤੀ ਛੇਤੀ, ਮੈਂ ਹੋ ਗਿਆ ਲੇਟ, ਕਰਾਂ ਜਾ ਆਵਾਂ, ਖਿੱਚ ਕੇ ਲਾ ਦਾਂ ਮੋਟਰਸਾਈਕਲ, ਫਿਰ ਘਰਦਿਆਂ ਦੇਖਦੇ ਆ ਕੀ ਬਣਦਾ। ਹਾਂਜੀ ਮੇਰੇ ਵੀਰੋ, ਆ ਗਏ ਸੀ ਜੀ ਘਰੇ। ਟਾਈਮ ਹੋ ਗਿਆ ਕਾਫੀ, ਲਗਭਗ 1:30, 2 ਵੱਜ ਗਏ ਹੋਣਗੇ। ਤੇ ਬੱਚਾ ਫੇਰ ਆ ਗਿਆ ਬਈ, ਕਾਲਾ ਘੰਡ ਕਾਲੀ ਝਾਲਰ। ਯਾਰ ਬਾਅਦ ਚ ਦਿਖਾਊਂਗਾ ਤੁਹਾਨੂੰ, ਉਹ ਜਾਲ ਤੇ ਬੈਠਾ, ਉਹ ਦੇਖੋ ਸਾਹਮਣੇ ਉੱਤੇ ਦਿਖ ਰਿਹਾ, ਉਹ ਬੈਠਾ ਕਾਲਾ ਘੰਡ ਕਾਲੀ ਝਾਲਰ ਵਾਲਾ ਬੱਚਾ। ਪ੍ਰੇਮ ਨੇ ਫੇਰ ਉਡਾਤਾ ਤੇ ਫੇਰ ਆਪਣੇ ਆ ਗਿਆ ਯਾਰ। ਹੁਣ ਉਹਨੂੰ ਕਹੂੰਗਾ ਬਾਈ ਬੱਚਾ ਲੈ ਜਾ ਤੇ ਭਰਾ ਆਪਣੇ ਉਡਾਈਂ ਨਾ ਐਵੇਂ। ਇੱਥੇ ਜੇ ਮੇਰੇ ਕੋਲੇ ਬਈ ਬਾਏ ਚਾਂਸ ਬਿੱਲੀ ਖਾ ਗਈ ਜਾਂ ਕੁੱਤਾ ਖਾ ਗਿਆ, ਮੁੜ ਕੇ ਬੰਦੇ ਦੇ ਦਿਮਾਗ 'ਚ ਕੀ ਜਾਂਦੇ ਵੀ ਉਹ ਬੰਦੇ ਨੇ ਮੇਰਾ ਨੱਪ ਲਿਆ। ਹੁਣ ਉਹਨੂੰ ਆਖੂੰਗਾ ਬਾਈ ਵੀ ਕੀ ਪਤਾ ਹਨੇਰੇ ਸਵੇਰੇ ਕਿੱਥੇ ਡਿੱਗ ਪਿਆ, ਕਿ ਇੱਥੇ ਬਿੱਲੀ ਚੱਕ ਕੇ ਲੈ ਯਾਰ, ਨਾ ਮੇਰੇ ਲੱਗ ਜੂ ਮਨਪ੍ਰੀਤ ਨੇ ਨੱਪ ਲਿਆ ਹਨਾ। ਤਾਂ ਕਰਕੇ ਉਹਨੂੰ ਆਖੂੰਗਾ ਬਾਈ ਬੱਚਾ ਲੈ ਜਾ ਆਪਦਾ ਤੇ ਭਰਾ ਆਪਣੇ ਉਡਾਈਂ ਨਾ, ਇਹਨੇ ਇੱਥੇ ਹੀ ਮੁੜ ਕੇ ਆਉਣਾ ਤੇ ਜੇ ਕੋਈ 19 21 ਹੋ ਗਈ ਆਪਾਂ ਕੋਈ ਜ਼ਿੰਮੇਵਾਰ ਨਹੀਂ ਬੱਚੇ ਦੇ, ਸਿੱਧਾ ਹਿਸਾਬ ਆ ਨਾ ਵੀ ਦੋ ਵਾਰੀ ਮੋੜ ਦਾਂਗੇ ਆਪਾਂ ਤਾਂ। ਹੋਰ ਦੱਸੋ, ਮੈਨੂੰ ਪਤਾ ਇਹ ਗੱਲਾਂ ਹੋਊਗਾ ਯਾਰ, ਮੁੜ ਕੇ ਲਾਂਭਾ ਬਣ ਜਾਂਦਾ ਬਾਬੇ, ਹੋਰ ਕੋਈ ਚੱਕਰ ਨਹੀਂ ਆ। ਤਾਂ ਕਰਕੇ ਮੁੜ ਕੇ ਯਾਰ ਚਿੱਤ 'ਚ ਜਾਂਦੀ ਆ ਯਾਰ ਵੀ ਭੈਣ ਚੋਦ ਨੱਪ ਗਿਆ ਮੇਰਾ ਬੱਚਾ, ਚੰਗਾ ਭਲਾ ਸੀਗਾ ਹਨਾ। ਤਾਂ ਕਰਕੇ ਹੁਣ ਆਖਾਂਗੇ ਭਰਾ ਆਪਣੇ ਲੈ ਜਾ ਬਸ, ਉਡਾ ਉਡੂ ਨਾ ਦੇ ਹੁਣ, ਜੇ ਹੁਣ ਉਡਾ ਉੱਡ ਗਿਆ ਤੇਰੇ ਤੋਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਵੀ, ਸਿੱਧੇ ਹਿਸਾਬ ਹੈ। ਠੀਕ ਹੈ, ਚਲੋ ਯਾਰ ਮੈਂ ਘਰੋਂ ਕਰਾਂ ਪਾਣੀ ਪੂਣੀ ਲੈ ਆਵਾਂ ਬਾਬਿਓ, ਗਰਮੀ ਬਾਹਲੀ ਹੋਈ ਪਈ ਹੈ। ਫਿਰਦੇ ਆ ਜੀ ਮਲੋਟ, ਰੋਲ ਰਾਲ ਤੇ ਸਮਾਨੇ ਖਾਂਦੇ, ਬਸ ਚੱਲਾਂਗੇ ਘਰੇ। ਅੱਜ ਕਬੂਤਰ ਕਬਾਤਰ ਵੀ ਨਹੀਂ ਬਾਹਰ ਕੱਢੇ ਗਏ।
ਹਾਂਜੀ, ਸਾਰਾ ਦਿਨ ਅੱਜ ਤਾਂ ਮਲੋਟ ਹੀ ਟੱਪ ਗਿਆ ਆਪਣਾ, ਠੀਕ ਆ ਕਿ ਨਹੀਂ? ਬਸ ਚੱਲਦੇ ਆ ਘਰੇ ਬਾਬੇ, ਕੋਈ ਸੀਨ ਨਹੀਂ। ਭੈਣਾ ਕੁੜੀਆਂ ਦਾ ਮਗਰ ਸਕੂਟਰੀ ਵੀ ਨਾ ਮਾਰਨ ਵਿੱਚ ਲੱਗ, ਬਾਹਰ ਡਰ ਲੱਗਦਾ, ਵੇਖ ਪਾਸੇ ਹੋਇਆ ਨਾ ਮੈਂ ਤਾਂ। ਬੜੇ ਫਸੇ ਆ ਯਾਰ ਬਈ, ਅੱਜ ਤਾਂ ਬੱਚੇ ਵੀ ਨਹੀਂ ਕੱਢੇ ਗਏ ਬਾਹਰ। ਚਲੋ ਬਸ ਠੀਕ ਹੈ, ਸ਼ਾਮ ਤੱਕ ਘਰੇ ਮੁੜ ਜਾਂਗੇ। ਇਸ ਟਾਈਮ ਖੜੇ ਆ ਜੀ ਪਿੰਡ ਔਲਖ ਮੇਰੇ ਵੀਰੋ, ਝੋਟਾ। ਹਾਂਜੀ ਮੇਰੇ ਵੀਰੋ, ਚੱਲੇ ਆ ਜੀ ਪਿੰਡ ਔਲਖ ਤੋਂ। ਔਲਖ ਤੋਂ ਬਾਅਦ ਕਰਾਈ ਵਾਲਾ, ਕਰਾਈ ਵਾਲੇ ਤੋਂ ਬਾਅਦ ਫਕਰਸਰ ਥੇੜੀ, ਥੇੜੀ ਤੋਂ ਬਾਅਦ ਥਰਾਜ ਵਾਲਾ, ਥਰਾਜ ਤੋਂ ਬਾਅਦ ਲਾਲ ਬਾਈ, ਲਾਲ ਬਾਈ ਤੋਂ ਬਾਅਦ ਬੀਦੋ ਤੋਂ ਬਾਅਦ ਮਾਨਾ ਜੀ। 40-50 ਮਿੰਟਾਂ 'ਚ ਘਰੇ ਪਹੁੰਚ ਜਾਣਾ ਮੈਂ, ਠੀਕ ਹੈ? ਤੇ ਮੋਮੋਸ ਪੈਕ ਕਰਾ ਲਏ। ਬਸ ਜਾ ਕੇ ਦਾਣਾ ਪਾਣੀ ਪਊਗਾ ਕਬੂਤਰਾਂ ਨੂੰ, ਅੱਜ ਤਾਂ ਸਾਰਾ ਦਿਨ ਨਾ ਤੋਰੇ ਫੇਰੇ 'ਚ ਹੀ ਟੱਪ ਗਿਆ। ਲਓ ਜੀ, ਮੈਂ ਕਿਹਾ ਕਿ ਇਹ ਵਿਊ ਵੀ ਦੇ ਦਈਏ। ਸਨਸੈਟ ਹੋ ਰਿਹਾ, ਮੇਨ ਰੋਡ ਹੋਣ ਵੱਡੇ, ਰਾਹ ਹੋਣ ਲੰਮੇ, ਸਵਾਦ ਪਿਆ ਆਉਂਦਾ ਹੈ। ਪਰ ਮੋਟਰਸਾਈਕਲ ਤਗੜਾ ਹੋਵੇ ਕੋਲੇ ਆ, ਭੈਣ ਦਾ ਰਾਹ ਹੀ ਨਹੀਂ ਪਤਾ ਕਿੱਥੇ ਖੜ ਜੇ ਝੋਟਾ। ਚਲੋ ਚੱਲਦੇ ਆ ਬਾਬਿਓ ਘਰੇ ਬਸ। ਬਾਕੀ ਮੈਨੂੰ ਤਾਂ ਮੁਸ਼ਕਲ ਹੀ ਲੱਗਦਾ ਘਰੇ ਉੱਪਰ ਦਾ ਸੀਨ ਆਪਣਾ। ਤੇ ਕੋਈ ਚੱਕਰ ਨਹੀਂ, ਚਲੋ ਦਾਣਾ ਪਾਣੀ ਪਾਉਣਾ, ਲੇਟਾਂ ਛੱਡ ਕੇ ਪਾ ਦਾਂ, ਕਿੱਡਾ ਕੁ ਚੱਕਰ ਹੈ। ਹਜੇ ਤਾਂ ਫਕਰਸਰ ਥੇੜੀ ਫਿਰਦੇ ਆ ਯਾਰ, ਫਿਊਲ ਘੱਟ ਹੋਇਆ ਜੀ, ਫਿਊਲ ਪਵਾ ਕੇ ਲਿਆਏ ਆ ਬਾਈਕ 'ਚ। ਚੱਲਦੇ ਆ ਬਾ ਫਿਰ ਘਰ ਨੂੰ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਦਿਨ ਗਿਆ ਛਿਪ ਬਈ, ਤੁਹਾਡੇ ਸਾਹਮਣੇ ਹੈ। ਲਗਭਗ 7 ਵੱਜ ਗਏ ਹੋਣਗੇ ਮੇਰੇ ਹਿਸਾਬ ਨਾਲ। ਇੱਕ ਮਿੰਟ ਕੈਮਰਾ ਸਾਫ਼ ਕਰ ਲਾਂ ਮੈਂ। ਤੇ ਹੁਣ ਵਾਪਸੀ ਕੀਤੀ ਹੈ ਤੇ ਕਿ ਰਾਤ ਦੀ ਕਬੂਤਰਬਾਜੀ ਕਰਕੇ ਪਹਿਲਾਂ ਨੂੰ ਹੁਣ ਬੱਚੇ ਕੱਢ ਲੈਣਾ ਰਾਤ ਨੂੰ ਬਾਹਰ, ਲਾਈਟਾਂ ਛੱਡ ਕੇ ਵੱਡੀਆਂ ਜਾਂ ਤਾਂ ਐਂ ਕਰ ਲੈਂਦੇ ਆ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਆਪਾਂ ਕੱਢ ਵੀ ਸਕਦੇ। ਤੇ ਆਹ ਬੈਠਾ ਵੀ ਉਹ ਬੱਚਾ ਆਇਆ। ਹੁਣ ਇਹਦੀ ਕਿਸਮਤ ਚੰਗੀ ਹੈ ਵੀ ਜਿਹੜਾ ਬਾਈ ਇਹ ਬਚਿਆ ਪਿਆ, ਤੁਹਾਨੂੰ ਸਹੀ ਦੱਸਾਂ ਨਾ। ਨਹੀਂ ਯਾਰ, ਹੁਣ ਇੱਥੋਂ ਬਿੱਲੀ ਬੁੱਲੀ ਲੈ ਜੇ ਹਨਾ ਬਾਈ, ਬਿੱਲੀਆਂ ਤੈਨੂੰ ਪਤਾ ਪਹਿਲਾਂ ਵੀ ਆਪਣਾ ਕਬੂਤਰ ਉਹ ਤਾਂ ਵਾਲੀ ਬੰਨੀ ਤੋਂ ਲੈ ਗਈ ਸੀ ਫੜ ਕੇ ਇੱਕ ਬੱਚਾ ਬਿੱਲੀ। ਤੇ ਯਾਰ ਫਿਰ ਜ਼ਿੰਮੇਵਾਰੀ ਬਈ ਕਿਹਦੀ ਹੈ ਭਰਾ ਮੇਰੇ, ਹਨਾ? ਤਾਂ ਕਰਕੇ ਬਈ ਹੁਣ ਮੈਂ ਫੋਨ ਲਾਉਣਾ ਹੈਗਾ ਵੀ ਬਈ ਤੇਰਾ ਬੱਚਾ ਆ ਗਿਆ ਮੇਰੇ ਕੋਲੇ ਤੇ ਭਰਾ ਬਣੇ ਲੈ ਜਾ ਹਨਾ, ਤੇ ਉਦੂੰ ਬਾਅਦ ਨਾ ਛੱਡੀਂ। ਆਇਆ, ਆਇਆ, ਆਇਆ ਪੁੱਤ। ਇਹ ਵੀ ਉੱਤਰਨ ਦੀ ਚੱਸ ਜਾ ਵਿਚਾਰਾ, ਇਹਨੂੰ ਐ ਵੀ ਮੈਨੂੰ ਤਾਰੇ ਕੋਈ ਤਾਂ ਮੈਂ ਉਤਰਾਂ ਹਨਾ। ਆ ਬੈਠਾ ਲੈ, ਵਾਪਸ ਆਇਆ ਆਪਣੇ ਕੋਲੇ। ਚੱਲ ਕੋਈ ਗੱਲ ਨਹੀਂ ਬਈ, ਕੋਈ ਚੱਕਰ ਵਾਲੀ ਗੱਲ ਨਹੀਂ। ਇਹਨੂੰ ਲਾਹ ਲੈਨੇ ਆ, ਦਾਣਾ ਪਾਣੀ ਪਾਉਣਾ। ਹਜੇ ਬੱਚੇ ਚੈੱਕ ਕਰਨੇ ਆ ਇਧਰੋਂ ਵੀ ਕਿਸੇ ਨੇ ਦਾਣਾ ਪਾਣੀ ਖਾਧਾ ਵੀ ਹੈ ਕਿ ਨਹੀਂ। ਪ੍ਰੈਸ਼ਰ ਵਾਲਾ ਯਾਰ ਨਾ, ਚੱਲ ਕੋਈ ਨਾ ਯਾਰ। ਸਾਲੀ ਜ਼ਿੰਦਗੀ ਊਂ ਤਾਂ ਖਰਾਬ ਹੀ ਲੰਘ ਰਹੀ ਹੈ, ਤੁਹਾਨੂੰ ਦੱਸਾਂ ਹਨਾ। ਐਕਸਪੀਰੀਅੰਸ ਬਹੁਤ ਜ਼ਿਆਦਾ ਘਟੀ ਹੈ। ਮੈਨੂੰ ਲੱਗਦਾ ਮੈਨੂੰ ਕੋਈ ਦਵਾਈ ਦੂਈ ਲੈਣੀ ਚਾਹੀਦੀ ਹੈ, ਸੱਚੀ ਗੱਲ ਤਾਂ ਜਿਹੜੀ ਹੈਗੀ ਹੈ। ਦਿਮਾਗ ਨਹੀਂ ਸੈੱਟ ਭੈਣ ਦੇ ਯਾਰ ਦਾ।
ਤੁਹਾਨੂੰ ਕਿਵੇਂ ਦੱਸਾਂ ਮੈਂ, ਵੀਡੀਓ 'ਚ ਦੱਸ ਦਿੰਦਾ, ਮੂੰਹ ਕਿਸੇ ਨਾਲ ਨਹੀਂ ਦੱਸਦਾ ਹੁੰਦਾ ਹਨਾ, ਵੀ ਚਿੱਤ ਨਹੀਂ ਲੱਗਦਾ ਮੇਰਾ ਯਾਰ, ਤੁਹਾਨੂੰ ਸਹੀ ਦੱਸਦਾ। ਨਾ ਤਾਂ ਮੇਰਾ ਕਬੂਤਰਾਂ 'ਚ ਜੀ ਲੱਗਦਾ ਹੈ, ਵੀ ਕਿਸੇ ਪਾਸੇ ਵੀ ਜੀ ਨਹੀਂ ਲੱਗਦਾ, ਸਹੀ ਦੱਸਾਂ ਮੈਂ ਵੀ ਮਨ 'ਚ ਹੋਰ ਹੀ ਖਿਆਲ, ਹੋਰ ਹੀ ਗੱਲਾਂ ਹਨਾ। ਮੈਂ ਤੁਹਾਨੂੰ ਕੀ ਦੱਸਾਂ ਹੁਣ, ਵੀ ਮੰਨ ਕੇ ਚੱਲੋ ਬਹੁਤ ਜ਼ਿਆਦਾ ਓਵਰ ਥਿੰਕਿੰਗ ਚੱਲਦੀ ਹੈ ਤੇ ਕੰਮ ਕੋਈ ਕਰਦਾ ਨਹੀਂ ਮੈਂ ਹਨਾ, ਜੀ ਨਹੀਂ ਕਰਦਾ ਜਦੋਂ ਮਨ ਹੀ ਹੈ ਨਹੀਂ ਕਿਸੇ ਕੰਮ 'ਚ ਮੇਰਾ। ਤੇ ਚਲੋ ਐਂ ਤੋਰੇ ਫੇਰੇ ਕਰਨੇ ਹੁਣ ਤਾਂ ਮਾੜਾ ਮੋਟਾ ਦਿਮਾਗ ਸੈੱਟ ਹੋ ਜਾਂਦਾ। ਨਹੀਂ ਮੈਂ ਜਦੋਂ ਬੈਠਾ ਹੁੰਦਾ ਇਕੱਲਾ ਚੁੱਪ ਕਰਿਆ, ਉਦੋਂ ਤਾਂ ਭੈਣ ਚੋ ਐਸੀਆਂ ਐਸੀਆਂ ਗੱਲਾਂ ਦਿਮਾਗ 'ਚ ਆਉਂਦੀਆਂ ਨਾ ਬਈ, ਭੈਣ ਬੰਦੇ ਦਾ ਤਾਂ ਆਖਣ ਨੂੰ ਮਰਨ ਹੋ ਜਾਂਦਾ ਯਾਰ, ਸਹੀ ਦੱਸਦਾ ਆਪਣੀ ਮਾਰਦਾ ਹਨਾ। ਤਾਂ ਕਰਕੇ ਬਾਬੇ ਥੋੜਾ ਜਿਹਾ ਰੁਕੇ ਹੋਏ ਆ ਬਈ ਆਪਾਂ, ਲਾਈਟਾਂ ਲੂਟਾਂ ਛੱਡ ਦਈਏ, ਰੁਕੇ ਹੋਏ ਆ ਤਾਂ ਕਰਕੇ ਪਿੱਛੇ ਚੱਲ ਰਹੇ ਆ ਬਈ ਆਪਾਂ, ਹੋਰ ਆਪਾਂ ਨੂੰ ਕੋਈ ਦਿੱਕਤ ਨਹੀਂ ਯਾਰ ਭੈਣ ਚੋ ਯਾਰ ਹਨਾ। ਹਾਂ ਪੁੱਤ, ਬੱਚੇ ਬੁੱਚੇ ਕੱਢੇ ਕਿ ਨਹੀਂ? ਭੈਣ ਦਾ ਯਾਰਾ ਕੱਢ ਕੇ ਮਾਰ ਨਾ ਦੇਈਂ, ਬੜੇ ਚੰਗੇ ਆਂਡੇ ਬਦਲਿਆ ਥੱਲੇ ਮੈਂ। ਰੱਤੀ ਦੀ ਕਿਵੇਂ ਹੋਏ ਭੈਣ ਚੋ ਮਾਰ? ਨਹੀਂ ਨਹੀਂ, ਰੱਤੀ ਤੇ ਸਹੀ ਹੈ, ਰੱਤੀ ਦੇ ਤਾਂ ਇੱਕ ਨੰਬਰ ਬੱਚੇ ਆ, ਪੂਰੇ ਗੁੱਡ ਹੈ ਰੱਤੀ ਦੇ ਤਾਂ। ਹੋ ਬੱਚਾ ਸੈੱਟ ਆ, ਉਹ ਵੀ ਯਾਰ ਹੋ ਤੇ ਕਿਹੜਾ ਬੱਚਾ ਜਾ ਵੜਿਆ ਉਹ ਕੰਜਰ ਦਾ, ਆਂਡੇ ਵੀ ਨਾ ਬਣਾ ਦੇ ਉਹਨਾਂ ਦੇ ਕਿਤੇ, ਹੋ ਬੈਠਾ ਤਾਂ ਹੀ ਗੱਲ। ਚਲੋ ਕੋਈ ਨਾ ਬਾਈ, ਮੈਂ ਫੋਨ ਲਾਵਾਂ ਟਾਈਮ ਲੈਪਸ ਤੇ, ਠੀਕ ਹੈ, ਤੇ ਕੰਮ ਨਿਬੇੜਾਂ ਮੈਂ ਸਾਰੇ, ਫਿਰ ਦੇਖਦੇ ਆ ਕੀ ਬਣਦਾ। ਲਾਈਟਾਂ ਲੂਟਾਂ ਛੱਡ ਲਾਂ ਮੈਂ, ਉਹ ਬੱਚੇ ਨੂੰ ਵੀ ਮੈਂ ਅੰਦਰ ਕਰ ਦੂੰ, ਕੋਈ ਇਸ਼ੂ ਵਾਲੀ ਗੱਲ। ਉਹ ਕਿਹੜਾ ਬੱਚਾ ਮਰਿਆ ਪਿਆ ਸੱਚ ਬਈ ਹਨਾ, ਉਹਨੂੰ ਵੀ ਨੱਪ ਗਏ ਯਾਰ ਵਿਚਾਰੇ ਨੂੰ, ਤੜਕੇ ਦਾ ਮਰਿਆ ਪਿਆ।
ਪਿੱਲ ਰਹੀ ਸੀ ਆ। ਮੈਂ ਤਾਂ ਇੱਧਰ ਵੀਡੀਓ ਐਡਿਟ ਕਰਨਾ, ਭੈਣ ਦੇ ਯਾਰ ਦੀ ਨੀਂਦ ਹੈਗੀ ਪਈ ਪਈ, ਪਤਾ ਨਹੀਂ ਕਿਹੜੇ ਸੁਪਨੇ ਸਾਹਮਣੇ ਜਾਈ ਗਈ। ਮੈਂ ਤਾਂ ਹੋਰ ਟਰੱਕ ਟਰੁੱਕ ਜਿਹੇ ਚ ਵੱਜਾ ਧੀ ਹੈ ਇਹ ਤਾਂ। ਲਓ ਜੀ, ਅੱਖ ਖੁੱਲ ਗਈ, ਚੰਗਾ ਹੋਇਆ। ਚਲੋ ਹੁਣ ਫੇਰ ਚੱਲਦੇ ਉੱਧਰਲੇ ਘਰੇ। ਹਾਂਜੀ, ਤੇ ਆ ਗਏ ਇੱਧਰਲੇ ਘਰੇ ਭਾਈ ਹਨਾ। ਕਹੀ ਵੀ ਲਿਆਂਦੀ ਬੱਚੇ ਨੂੰ ਨੱਪਣ ਵਾਸਤੇ। ਲਿਓ ਓਏ, ਉਰੇ ਆ। ਓਏ ਲਿਓ, ਉਰੇ ਆ। ਰੋਟੀ ਖਾਈ ਜਾਂਦਾ ਸੀ, ਇੰਨੀ ਕੁ ਬਚ ਗਈ। ਮੈਂ ਕਿਹਾ ਲਿਓ ਵਾਸਤੇ ਲੈ ਲੈ, ਆ ਲੈ ਲੈ ਚੀਜੀ। ਡਨ ਕੰਮ। ਤੇ ਬਸ ਹੁਣ ਤਾਂ ਵੀਡੀਓ ਅਪਲੋਡ ਕਰਨੀ ਆ ਹਨਾ, ਬੱਚੇ ਬੁੱਚਿਆਂ ਤੇ ਨਿਗਾਹ ਮਾਰਨੀ ਹੈ ਯਾਰ ਬਾਈ, ਤੈਨੂੰ ਸਹੀ ਦੱਸਾਂ ਤਾਂ ਨਾ ਯਾਰ। ਪਾਣੀ ਪੂਣੀ ਪਿਆ ਕੌਲੀਆਂ 'ਚ ਰੱਖ ਕੇ ਭਰਾਵੋ ਚੈੱਕ ਕੀਤਾ, ਸਾਰਿਆਂ ਨੇ ਦਾਣਾ ਪਾਣੀ ਖਾਧਾ ਵੀ ਹੈ ਨਹੀਂ, ਕਿਸ ਨੇ ਜੀ ਲੱਗਿਆ ਕਿਸੇ ਦਾ ਕਿ ਕੀ ਹਿਸਾਬ ਕਿਤਾਬ ਆ। ਦੇਖ ਲਓ, ਆਹ ਪਾਣੀ ਦੀਆਂ ਕੌਲੀਆਂ ਪੰਗਾ ਵੀ ਰੱਖਾਂਗੇ ਇਹਨਾਂ ਵਾਸਤੇ ਸਪੈਸ਼ਲ। ਫਿਰ ਪਾਣੀ ਪੀਣ ਦਾ ਨਹੀਂ ਨਾ ਪਤਾ ਜਵਾਕਾਂ ਨੂੰ, ਜਿਨ੍ਹਾਂ ਨੇ ਇਹਨਾਂ 'ਚ ਵੀ ਨਹੀਂ ਪੀਤਾ, ਉਹਨਾਂ ਦੇ ਮੂੰਹ ਲਵਾਏ ਆ ਤੇ ਸਾਰੇ ਬੱਚੇ ਓਕੇ ਰਿਪੋਰਟ ਆ ਬਾਬੇ ਦੀ ਕਿਰਪਾ ਨਾਲ। ਦਾਣਾ ਪਾਣੀ ਸਾਰਿਆਂ ਨੇ ਖਾਧਾ, ਭਾਵੇਂ ਦੀ ਘੱਟ ਘੱਟ ਖਾਧਾ ਕਿਸੇ ਨੇ, ਵੱਧ ਖਾਧਾ, ਪਰ ਖਾਧਾ ਜ਼ਰੂਰ ਆ ਬਈ ਸਾਰਿਆਂ ਨੇ, ਠੀਕ ਹੈ। ਤੇ ਇੱਕ ਵਾਰ ਵੀਡੀਓ ਅਪਲੋਡ ਕਰ ਦਈਏ ਆਪਾਂ ਤੇ ਫਿਰ ਵਿਚਾਰੇ ਬੱਚੇ ਨੂੰ ਵੀ ਨੱਪਦੇ ਆ ਟੋਹਾ ਪੱਟ ਕੇ ਯਾਰ, ਹਨਾ, ਮਾੜੀ ਹੋਈ ਉਹਦੇ ਨਾਲ ਵੀ। ਤੇ ਇਧਰੋਂ ਵੀ ਯਾਰ ਪਤਾ ਨਹੀਂ ਯਾਰ ਕੀ ਸੀਨ ਆ ਯਾਰ। ਇੱਕ ਚਿੱਤ ਕਰਦਾ ਜੋੜੀਆਂ ਪੱਟ ਦਈਏ, ਦੂਜਾ ਫਿਰ ਸੋਚ ਲੈਣਾ ਜਿਨ੍ਹਾਂ ਨੂੰ ਮੂੰਹ ਹਿਲਾਇਆ ਯਾਰ ਮਿੱਤਰਾਂ ਨੂੰ ਬੱਚੇ ਦੇਣ ਦਾ, ਉਹਨਾਂ ਦਾ ਕੀ ਕਰਾਂਗੇ। ਬਸ ਆਪਦੇ ਤਾਂ ਪੂਰੇ ਆ ਸਾਡੇ ਯਾਰ, ਜਿਹੜੇ ਦੇਣੇ ਆ ਨਾ ਆਪਣੇ ਲਿਹਾਜ਼ੀਆਂ ਨੂੰ, ਬਸ ਉਹ ਕਢਾਈ ਜਾਂਦੇ ਆ। ਹੁਣ ਤਾਂ ਦੂਜੇ ਪੂਰ ਵਾਲੇ ਸਾਰੇ ਲਿਹਾਜ਼ੀਆਂ ਨੂੰ ਚੁਕਾ ਦੇਣੇ ਆਪਣੇ, ਹਨਾ, ਖਾਸ ਖਾਸ ਬੰਦਿਆਂ ਨੂੰ ਜਿਹੜੇ ਕੇਅਰ ਕਰਨ ਕਬੂਤਰਾਂ ਦੀ, ਨਾ ਕਿ ਉਹ ਜਿਹੜਾ ਲਿਜਾ ਕੇ ਨਾਸ ਮਾਰਨ ਕਬੂਤਰਾਂ ਦਾ, ਸਹੀ ਹੈ।
ਜੇ ਦੇਣੇ ਹੁੰਦੇ ਨਾ ਕਬੂਤਰ, ਉਹੋ ਜਿਹੇ ਬੰਦੇ ਨੂੰ ਦਿਆ ਕਰੋ ਜਿਹੜਾ ਬੰਦਾ ਸਾਂਭ ਸੰਭਾਲ ਕਰਦਾ ਹੈ। ਐਂ ਨਹੀਂ ਕੋਈ ਤਕੜਾ ਮਾੜਾ ਨਹੀਂ, ਕੋਈ ਗਰੀਬ ਅਮੀਰ। ਤਾਂ ਕਰਕੇ ਇਹ ਸੀਨ ਆ ਬਾਬੇ ਹੁਣ ਵੀ ਕੋਈ ਜਾਤ ਪਾਤ ਦਾ ਨਹੀਂ ਕੋਈ ਚੱਕਰ ਆਪਾਂ ਨੂੰ ਹਨਾ, ਨਾ ਗਰੀਬ ਅਮੀਰ ਦਾ। ਬੰਦਾ ਉਹ ਹੋਣਾ ਚਾਹੀਦਾ ਜਿਹੜਾ ਬੰਦਾ ਦਿਲੋਂ ਜੁੜਿਆ ਆਪਣੇ ਨਾਲ, ਸਹੀ ਗੱਲ ਹੈ ਕਿ ਨਹੀਂ? ਤੇ ਜਿਹੜਾ ਬੰਦਾ ਕੇਅਰ ਕਰਦਾ, ਜਿਹੜਾ ਬੰਦਾ ਇੱਜ਼ਤ ਕਰਦਾ ਆਪਣੀ, ਹਨਾ। ਐਵੇਂ ਯਾਰ ਉਹੀ ਗੱਲ ਫਿਰ ਨਾ ਵੀ ਭੈਣ ਚੋ ਜਿੱਥੇ ਜਿੱਥੇ ਫਰਜ਼ ਸਮਝ ਕੇ ਤੁਰੇ ਸੀਗੇ ਤੇ ਉੱਥੋਂ ਉੱਥੋਂ ਕਦਰ ਗਵਾ ਕੇ ਮੁੜੇ ਆ, ਸਿੱਧੀ ਗੱਲ ਆ ਬਈ। ਤਾਂ ਹੀ ਨਹੀਂ ਹੁਣ ਬਾਹਲਾ ਕਰਦੇ ਯਾਰ ਕਿਸੇ ਦਾ। ਹੁਣ ਤਾਂ ਕੱਲੀ ਲੀਓ ਦਾ ਬੇਬੀ ਦਾ ਕਰਦਾ, ਮੇਰੀ ਦਾ ਮੂੰਹ ਤਾਂ ਹੀ ਲਿਬੜਿਆ ਭੈਣ ਨੇ ਕਿਤੇ, ਅੱਧ ਕੀ ਸਾਰਾ ਮੂੰਹ ਲਿਬੜੀ ਫਿਰਦਾ, ਫਿਰ ਮੇਰੇ ਨਾਲ ਆ ਕੇ ਲਾ ਦਿੰਦਾ ਹੈਗਾ। ਚੱਲ ਕੋਈ ਨਾ, ਬਿੱਡਾਂ ਤੇ ਪੈਣਾ ਆਪਾਂ, 2 ਮਿੰਟ ਖੜ, ਆਪਾਂ ਵੀਡੀਓ ਪਾ ਦਈਏ। ਬਿੱਡਾਂ ਤੇ ਪਾਉਂਗਾ ਤੈਨੂੰ, ਕਹਿ ਤਾ ਜਦੋਂ ਮੈਂ ਕੂਲਰ ਮੂਹਰੇ ਪਾਉਂਗਾ ਝੋਟਿਆ, ਘਬਰਾਇਆ ਨਾ ਕਰ ਤੂੰ। ਹਾਂ, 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 ਹਾਂ। ਬਾਹਲਾ ਮੋਹ ਕਰਦਾ ਚੰਦਰਾ, ਦੇਖੋ ਨਾ ਹੁਣ ਇੱਥੇ ਬਹਿ ਜਾਊਗਾ, ਨਾਲ ਆ ਕੇ ਬਹਿ ਜਾਣੇ ਨੇ। ਪਰ ਤਾਂ ਇੱਥੇ ਹੋਊਗਾ। ਆਇਆ ਇੱਧਰ ਆਇਆ, ਉੱਤੇ ਆਇਆ, ਆਇਆ ਉੱਤੇ। ਆ ਦੇਖੋ, ਏਦੂੰ ਸਿਆਣਾ ਹੋਰ ਕੀ ਹੋਊਗਾ? ਹੂੰ? ਏਦੂੰ ਸਿਆਣਾ ਕੀ ਜਾਨਵਰ ਹੋਊਗਾ ਕੋਈ? ਲੈ, ਬਾਹਲਾ ਮੋਹ ਕਰਦਾ ਯਾਰ, ਸੱਚੀ ਬਾਈ ਯਾਰ। ਹਾਂਜੀ ਮੇਰੇ ਦੋਸਤੋ, ਤੇ ਭਾਈ ਇੱਕ ਬੱਚਾ ਇੱਧਰ ਹੋਰ ਮਰ ਗਿਆ, ਠੀਕ ਹੈ, ਬੱਚਾ ਨਹੀਂ ਮਰ ਗਿਆ, ਚਲੋ ਐਂ ਰੱਖ ਲਓ ਵੀ ਆਂਡਾ ਹੀ ਮਰ ਗਿਆ। ਆਂਡੇ 'ਚ ਬੱਚਾ ਨਿਕਲਣ ਵਾਲਾ ਸੀਗਾ ਬਾਈ, ਠੀਕ ਹੈ, ਕੱਢਿਆ ਨਹੀਂਗਾ ਟਾਈਮ ਤੇ। ਜਿਵੇਂ ਉਧਰ ਦੂਜਾ ਬੱਚਾ ਨਹੀਂ ਮਰਿਆ ਬਾਈ, ਉਹੀ ਹਾਲ ਹੋਇਆ। ਦੇਖੋ, ਤੁਹਾਨੂੰ ਦਿਖਾਵਾਂ ਤੁਹਾਨੂੰ ਮੈਂ, ਕੱਲ੍ਹ ਦਾ ਨਿਕਲਣਾ ਸੀ, ਦੇਖਿਆ ਸੀਗਾ ਮੈਂ ਕੱਲ੍ਹ ਇਹ ਬੱਚਾ ਨਿਕਲਣ ਵਾਲਾ ਹੈ। ਪਤਾ ਬਾਈ ਯਾਰ ਉਹੀ ਗੱਲ ਬਣ ਗਈ ਜਿਹੜਾ ਹਨਾ ਵੀ ਬੱਚੇ ਨਹੀਂ ਅੱਡ ਕੀਤੇ ਆਪਾਂ। ਤੇ ਆਹ ਦੇਖੋ ਆਂਡਿਆਂ ਦਾ ਇਹ ਬਿੱਠਾਂ ਲੱਗੀਆਂ ਸੀਗੀਆਂ, ਆਹ ਬਿੱਠਾਂ ਕਰਕੇ ਸ਼ੋਲਕ ਹੋ ਜਾਂਦਾ ਕਰੜਾ, ਤੇ ਬੱਚੇ ਤੋਂ ਨਿਕਲਿਆ ਨਹੀਂ ਜਾਂਦਾ ਵੀ ਵਿੱਚੋਂ ਆਂਡੇ ਤੋਂ, ਠੀਕ ਹੈ। ਬੱਚਾ ਪੂਰਾ ਤਿਆਰ ਸੀ ਜਮਾਂ ਬਣਿਆ ਯਾਰ ਹਨਾ, ਤੇ ਭੈਣਾ ਵਿੱਚ ਹੀ ਰਹਿ ਗਿਆ ਯਾਰ। ਕੀ ਯਾਰ, ਆਈਂ ਹੋ ਗਿਆ ਦੋ ਜੋੜੀਆਂ ਦਾ ਰਾਹ। ਦੇਖੋ ਬੱਚਾ ਪੂਰਾ ਤਿਆਰ ਸੀਗਾ, ਬੱਚਾ ਬਾਹਰ ਹੀ ਨਿਕਲਿਆ ਗਿਆ ਆਂਡੇ ਚੋਂ। ਚਲ ਬਸ ਹੁਣ ਧਿਆਨ ਰੱਖਾਂਗੇ ਅੱਗੇ ਤੋਂ ਕੀ ਹਿਸਾਬ ਕਿਤਾਬ ਵੀ, ਠੀਕ ਹੈ। ਤੇ ਇਹਦਾ ਤਾਂ ਕੰਮ ਹੋ ਗਿਆ ਵਿਚਾਰੇ ਦਾ, ਨਿਕਲਣ ਵਾਲਾ ਸੀਗਾ, ਵਿੱਚੇ ਡੈੱਡ ਹੋ ਗਿਆ ਯਾਰ। ਚਲੋ ਰੱਬ ਰਾਖਾ ਭਾਈ। ਇੱਕ ਤਾਂ ਇਹ ਚੱਕ ਲਿਆ ਆਂਡਾ ਵੀ ਇੱਧਰੋਂ ਹਨਾ, ਤੇ ਇੱਕ ਬੱਚਾ ਉੱਧਰੋਂ ਲੈਣਾ ਚੱਕ ਕੇ, ਟੋਆ ਪੱਟ ਰੱਖਿਆ ਤੇ ਦੋਵਾਂ ਨੂੰ ਇਕੱਠਿਆਂ ਨੂੰ ਨੱਪ ਦਿਆਂਗੇ ਵਿਚਾਰਿਆਂ ਨੂੰ। ਆ ਜਾਓ ਭਾਈ, ਦੋਵੇਂ ਬੱਚਿਆਂ ਦਾ ਕਰੀਏ ਜੁਗਾੜਮੈਂਟ ਹਨਾ। ਇਹਦਾ ਵੀ ਪਤਾ ਨਹੀਂ ਕੀ ਸੀਨ ਹੋ ਗਿਆ ਬਾਈ, ਕਿਉਂ ਮਰ ਗਿਆ ਯਾਰ ਵਿਚਾਰਾ। ਜੀ ਜੂ ਨਹੀਂ ਲਾਇਆ, ਬਾਕੀ ਉਹ ਦੰਦ ਦੁੰਦ ਵੱਜੇ ਸੀ ਕੁੱਤੇ ਕਾਤੇ ਦੇ ਹਨਾ, ਉਹਦੇ ਕਰਕੇ ਭੈਣ ਚੋ ਵੀ ਮਰ ਗਿਆ ਯਾਰ। ਪਤਾ ਨਹੀਂ ਕਿਹਦਾ ਸੀ ਬਈ ਹਨਾ, ਜਿਹੜੇ ਵੀ ਭਰਾ ਦਾ ਸੀਗਾ ਨਾ ਬਈ ਬੱਚਾ, ਤੇ ਮਰ ਗਿਆ ਬਈ ਇਹ, ਠੀਕ ਹੈ। ਕਿਤੇ ਕੰਜਰ ਦੇ ਮੈਥੋਂ ਭਾਲਿਓ, ਬਾਅਦ ਚ ਵੀ ਵੀਡੀਓ 'ਚ ਬਾਈ ਨੇ ਵਿਖਾਇਆ ਸੀਗਾ ਤੇ ਵੀ ਕਿੱਧਰ ਗਿਆ ਨਾ, ਤੇ ਇਹ ਮਰ ਗਿਆ ਲਾਲ ਚੀਨਾ ਬੱਚਾ ਬਈ। ਕੋਈ ਨਹੀਂ ਸ਼ੇਰਾ। ਲਓ ਜੀ, ਆਂਡਾ ਵੀ ਰੱਖਤਾ, ਬੱਚਾ ਵੀ ਰੱਖਤਾ, ਸੈੱਟ ਕਰਕੇ ਆਪਾਂ, ਠੀਕ ਹੈ। ਲਓ ਜੀ, ਬਾਬਾ ਸੁੱਖ ਰੱਖੇ, ਕਿਰਪਾ ਕਰੇ, ਠੀਕ ਆ ਕਿ ਨਹੀਂ? ਚਲੋ ਇਹਨਾਂ ਦਾ ਸਾਥ ਇੱਥੋਂ ਤੱਕ ਹੀ ਸੀਗਾ ਆਪਣੇ ਨਾਲ।
ਓਹੋ, ਮਰਾ ਬਹੁਤ ਔਖਾ ਚਰਨਾ ਬਈ, ਸੱਚੀ ਗੱਲ ਹੈ। ਹੈਂ, ਚਲੋ ਕੋਈ ਗੱਲ ਨਹੀਂ ਯਾਰ, ਹੋ ਜਾਂਦਾ ਹੈ। ਨੱਪਦੇ ਮੈਂ ਇਹਨਾਂ ਨੂੰ। ਹਾਂਜੀ ਮੇਰੇ ਦੋਸਤੋ, ਡਨ ਹੈ ਜੀ ਸਾਰਾ ਕੰਮ, ਠੀਕ ਹੈ। ਤੇ ਉਹ ਕਾਲੇ ਘੰਡ ਤੇ ਕਾਲੀ ਝਾਲਰ ਵਾਲਾ ਬੱਚਾ ਵੀ ਆਪਾਂ ਪ੍ਰੇਮ ਵਾਲਾ ਤਾੜਤਾ ਵੱਡੇ ਜਾਲ 'ਚ, ਠੀਕ ਹੈ। ਸੁੱਖੀ ਸਾਂਦੀ ਤਾੜਤਾ ਹੈਗਾ ਆਪਣੇ ਕੋਲੇ, ਕੋਈ ਚੱਕਰ ਨਹੀਂ, ਕੱਲ੍ਹ ਨੂੰ ਫੋਨ ਕਰਾਂਗੇ ਵੀ ਲੈ ਜਾ ਉਹਨੂੰ ਬਈ। ਤੇ ਬਾਕੀ ਭਰਾ ਮੇਰੇ ਉਹ ਵੀ ਹਨਾ, ਸਾਰੇ ਜਿਹੜੇ ਮਤਲਬ ਕਬੂਤਰਾਂ ਨੇ ਨਵੇਂ ਆਂਡੇ ਉਂਡੇ ਲਾਏ ਸੀਗੇ, ਉਹ ਚੈੱਕ ਕਰ ਲਏ। ਉਹ ਆਲ੍ਹਣੇ 'ਚ ਤੂੜੀ ਪਾਤੀ ਹਨਾ, ਵੀ ਖਰਾਬ ਨਾ ਹੋਣ ਆਂਡੇ, ਬਿੱਠਾਂ ਨਾ ਲੱਗਣ। ਤੇ ਦਾਣੇ ਪਾਣੀ ਚੈੱਕ ਕਰ ਲਏ, ਬੱਚੇ ਚੈੱਕ ਕਰ ਲਏ ਹਨਾ, ਸਭ ਸੈੱਟ ਆ, ਦਾਣਾ ਪਾਣੀ ਖਾਈ ਬੈਠੇ ਆ ਬਸ। ਤੇ ਓਕੇ ਡਨ ਹੈ ਸਾਰਾ ਕੰਮ ਨਾ, ਕਲੀਅਰ ਹੈ, ਆਹੀ ਕੰਮ ਕੀਤਾ ਬਸ ਮੈਂ। ਤੇ ਬਸ ਕਰਦੇ ਆ ਵਲੌਗ ਦੀ ਐਂਡਿੰਗ ਬਈ, ਹਨਾ, ਪੈਨੇ ਆ, ਕਰਦੇ ਆ ਪੈਣ ਦੀ ਕੋਸ਼ਿਸ਼। ਆ ਦੇਖੋ ਲੈ, ਆ ਦੇਖੋ, ਐ ਮੋਹ ਕਰਨਾ ਮੇਰੇ ਨਾਲ ਇਹਨੇ, ਹੋਰ ਕੁਝ ਨਹੀਂ। ਤੇ ਓਕੇ ਬਈ, ਠੀਕ ਆ, ਡਨ ਆ ਯਾਰ, ਕਾਪੀਰਾਈਟ ਨਾਲ ਪਿੱਛੇ ਗੀਤ ਵੀ ਚੱਲੀ ਜਾਂਦਾ। ਤੇ ਬਾਏ ਬਾਏ, ਗੁੱਡ ਨਾਈਟ, ਸੋਹਣੇ ਸੋਹਣੇ, ਲਵ you.